ਹੈਲੋ एवਰੀਵਨ, ਕਿਵੇਂ ਹੋ ਤੁਸੀਂ ਸਾਰੇ? ਤੇ ਅੱਜ ਆ ਗਏ ਆਪਾਂ ਇੱਕ ਹੋਰ ਨਵਾਂ ਜਿਹਾ ਪਿਆਰਾ ਜਿਹਾ ਡਿਜ਼ਾਈਨ ਲੈ ਕੇ। ਅੱਜ ਇਹ ਡਿਜ਼ਾਈਨ ਆਪਾਂ ਤਿਆਰ ਕਰ ਰਹੇ ਹਾਂ ਸਲੀਵ ਦਾ, ਜੋ ਕਿ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਹੈ। ਸੋ ਸਲੀਵ ਦਾ ਡਿਜ਼ਾਈਨ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨਿਊਜ਼ਪੇਪਰ ਲਵਾਂਗੇ। ਨਿਊਜ਼ਪੇਪਰ ਤੇ ਆਪਾਂ ਇੱਕ ਬਾਜ਼ੂ ਦੀ ਕਟਿੰਗ ਕਰ ਲਾਂਗੇ। ਜਿੰਨੀ ਵੀ ਤੁਸੀਂ ਲੈਂਥ ਬਾਜ਼ੂ ਦੀ ਰੱਖਣਾ ਚਾਹੁੰਦੇ ਹੋ, 7, 8, 9, 10, ਜੋ ਵੀ, ਯਾਨੀ ਕਿ ABC, ਤੁਸੀਂ ਜਿੰਨੀ ਵੀ ਲੈਂਥ ਰੱਖਣਾ ਚਾਹੁੰਦੇ ਹੋ, ਉਹ ਤੁਸੀਂ ਬਾਜੂ ਦੀ ਲੈਂਥ ਦੀ ਕਟਿੰਗ ਕਰ ਲੋਗੇ। ਔਰ ਸੇਮ ਐਜ਼ it is ਜੋ ਵੀ ਤੁਹਾਡਾ ਆਰਮ ਹੋਲ ਵਗੈਰਾ ਹੈ, ਜਿੰਨੀ ਵੀ ਤੁਸੀਂ ਇਹਦੀ ਚੈਸਟ ਦੇ ਅਕੋਰਡਿੰਗ ਬਾਜ਼ੂ ਜਿਹੜੀ ਪ੍ਰੋਪਰ ਕਟਿੰਗ ਕਰੋਗੇ ਨਿਊਜ਼ਪੇਪਰ ਤੇ। ਨਿਊਜ਼ਪੇਪਰ ਤੇ ਕਟਿੰਗ ਕਰਨ ਤੋਂ ਬਾਅਦ ਆਪਾਂ ਕੱਪੜਾ ਲਵਾਂਗੇ। ਕੱਪੜੇ ਦਾ ਜਿਹੜਾ ਕੋਰਨਰ ਹੋਊਗਾ, ਦੇਖ ਰਹੇ ਹੋ ਤੁਸੀਂ ਕਿ ਆਪਾਂ ਇੱਕ ਕੋਰਨਰ ਤੇ ਉਹਦੀ ਨਿਊਜ਼ਪੇਪਰ ਦੇ ਵਿੱਚ ਕੱਟ ਲਗਾ ਕੇ ਸੈਂਟਰ 'ਤੇ ਉਹਨੂੰ ਕੋਰਨਰ ਤੇ ਰੱਖਿਆ। ਕੋਰਨਰ ਤੇ ਸੈੱਟ ਕਰਕੇ ਤੁਸੀਂ ਨਿਸ਼ਾਨ ਲਗਾ ਕੇ ਨਿਊਜ਼ਪੇਪਰ ਨੂੰ ਚੱਕ ਕੇ ਵੀ ਕਟਿੰਗ ਕਰ ਸਕਦੇ ਹੋ ਔਰ ਨਿਊਜ਼ਪੇਪਰ ਦੇ ਨਾਲ ਨਾਲ ਵੀ ਉਹਨੂੰ ਕਟਿੰਗ ਕਰਕੇ ਪ੍ਰੋਪਰ ਜਿਹੜਾ ਨੀਚੇ ਵਾਲਾ ਪੀਸ ਆ, ਉਹਨੂੰ ਸੇਮ ਬਾਜੂ ਦੀ ਜਿਸ ਤਰੀਕੇ ਦੇ ਨਾਲ ਆਪਾਂ ਉੱਪਰ ਨਿਊਜ਼ਪੇਪਰ ਰੱਖਿਆ, ਉਹਦੀ ਸੇਮ ਸ਼ੇਪ ਦੇ ਵਿੱਚ ਤੁਸੀਂ ਉਹਨੂੰ ਕਟਿੰਗ ਕਰਕੇ ਪੀਸ ਨੂੰ ਕੱਟ ਕਰ ਸਕਦੇ ਹੋ। ਸੋ ਬਹੁਤ ਹੀ ਈਜ਼ੀ ਤਰੀਕਾ ਹੈ, ਬੜੀ ਈਜ਼ੀ ਟ੍ਰਿਕ ਦੇ ਨਾਲ ਤੁਹਾਨੂੰ ਇਹ ਜਿਹੜੀ ਬਾਜੂ ਜੋ ਦੱਸ ਰਹੇ ਆ। ਅਗਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹਦੇ ਵਿੱਚ ਇਸ ਚੈਨਲ ਤੇ ਤੁਹਾਨੂੰ ਟ੍ਰਿਕਸ ਦੇ ਅਕੋਰਡਿੰਗ ਜੋ ਕਿ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਟ੍ਰਿਕਸ ਦੱਸੀਆਂ ਜਾਂਦੀਆਂ, ਜਿਹਦੇ ਨਾਲ ਤੁਸੀਂ ਬੜਾ ਆਸਾਨ ਤਰੀਕੇ ਦੇ ਨਾਲ ਸਾਰੇ ਡਿਜ਼ਾਈਨਸ ਜਿਹੜੇ ਉਹ ਬੜੀ ਜਲਦੀ ਜਿਹੜੇ ਸਿੱਖ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਇਹ ਕਾਰਨਰ ਹੋਊਗਾ, ਆਪਾਂ ਨੇ ਨਿਸ਼ਾਨ ਲਗਾ ਲਿਆ, ਨਿਸ਼ਾਨ ਤੱਕ ਇਹਨੂੰ ਸਿਲਾਈ ਨੂੰ ਲਗਾਵਾਂਗੇ। ਇਹਨੂੰ ਸਿਲਾਈ ਲਗਾ ਕੇ ਇਹਨੂੰ ਦੁਬਾਰਾ ਬੈਕ ਲੈ ਕੇ ਆਵਾਂਗੇ ਤਾਂ ਕਿ ਇਹ ਜਿਹੜੀ ਸਿਲਾਈ ਆ ਪੱਕੀ ਹੋ ਜਾਏ। ਇਹਨੂੰ ਚੰਗੀ ਤਰ੍ਹਾਂ ਪੱਕਾ ਕਰਨਾ ਬਹੁਤ ਜ਼ਰੂਰੀ ਆ, ਨਹੀਂ ਤਾਂ ਜਿਹੜਾ ਡਿਜ਼ਾਈਨ ਆ ਉਹ ਖੁੱਲ੍ਹ ਸਕਦਾ ਹੈ। ਤੇ ਇਹਨੂੰ ਪੱਕਾ ਕਰਨ ਤੋਂ ਬਾਅਦ ਡਿਜ਼ਾਈਨ ਨੂੰ ਆਪਾਂ ਸਿੱਧਾ ਕਰਾਂਗੇ। ਤੁਸੀਂ ਦੇਖੋ, ਕੋਈ ਵੀ ਸ਼ਾਰਪ ਚੀਜ਼ ਲੈ ਲਓ, ਸ਼ਾਰਪ ਚੀਜ਼ ਲੈ ਕੇ ਇਹਨੂੰ ਡਿਜ਼ਾਈਨ ਨੂੰ ਜਿਹੜੇ ਵੀ ਇਹਦਾ ਕੋਰਨਰ ਆਪਾਂ ਕ੍ਰੀਏਟ ਕੀਤਾ ਹੈ, ਇਹਨੂੰ ਬਾਹਰ ਸਿੱਧਾ ਸਿੱਧਾ ਕਰ ਲਾਂਗੇ ਔਰ ਇਹ ਜਿਹੜੀ ਬਾਜੂ ਆ ਇੱਕ ਰੋਜ਼ ਦੀ ਲੁੱਕ ਦੇ ਦੇਗੀ। ਜਿਹੜਾ ਤੁਸੀਂ ਕੋਰਨਰ ਬਾਹਰ ਕੱਢੋਗੇ ਨਾ ਇਹਨੂੰ, ਇਹਦੇ ਵਿੱਚ ਹੀ ਰੋਜ਼ ਦੀ ਲੁੱਕ ਆ ਜਾਏਗੀ। ਰੋਜ਼ ਬਾਜੂ ਆ ਤੇ ਰੋਜ਼ ਦੀ ਲੁੱਕ ਇਹ ਵਾਲੀ ਸਿਲਾਈ ਦੇ ਨਾਲ ਹੀ ਇਹਦੇ ਵਿੱਚ ਰੋਜ਼ ਦੀ ਲੁੱਕ ਆ ਜਾਏਗੀ। ਸੋ ਇਹ ਕੱਪੜਾ ਬਹੁਤ ਜ਼ਿਆਦਾ ਸਿੰਥੈਟਿਕ ਹੋਣ ਦੇ ਕਾਰਨ ਥੋੜ੍ਹਾ ਜਿਹਾ ਜਿਹੜਾ ਟਫ ਹੋ ਰਿਹਾ, ਕਿਉਂਕਿ ਸਾਨੂੰ ਇਸੇ ਕੱਪੜੇ ਦੀ ਡਿਮਾਂਡ ਹੋ ਰਹੀ ਸੀਗੀ ਕਿ ਫੈਂਡੀ ਤੇ ਤੁਸੀਂ ਇਹ ਜਿਹੜਾ ਡਿਜ਼ਾਈਨ ਆ ਉਹ ਤਿਆਰ ਕਰਕੇ ਅਪਲੋਡ ਕਰੋ, ਕਿਉਂਕਿ ਸਟੂਡੈਂਟਸ ਨੂੰ ਥੋੜ੍ਹਾ ਜਿਹਾ ਜਿਹੜਾ ਸਿੰਥੈਟਿਕ ਕੱਪੜਾ ਹੁੰਦਾ ਉਹਦੇ 'ਤੇ ਪ੍ਰੋਬਲਮ ਆਉਂਦੀ ਹੈ। ਤੇ ਸੋ ਇਸ ਕਰਕੇ ਸਾਨੂੰ ਇਹਦੇ ਕਮੈਂਟਸ ਆ ਰਹੇ ਸੀਗੇ ਕਿ ਫੈਂਡੀ ਜਾਂ ਕੋਈ ਵੀ ਸਿੰਥੈਟਿਕ ਅਦਰ ਵੀ ਕੋਈ ਜਿਹੜਾ ਸਿੰਥੈਟਿਕ, ਬਹੁਤ ਜ਼ਿਆਦਾ ਸਿੰਥੈਟਿਕ ਕੱਪੜਾ ਹੋਵੇ, ਉਹਦੇ 'ਤੇ ਤੁਸੀਂ ਇਹ ਵਾਲਾ ਡਿਜ਼ਾਈਨ ਅਪਲੋਡ ਕਰੋ ਤਾਂ ਕਿ ਆਪਾਂ ਦੇਖ ਸਕੀਏ ਕਿ ਇਹਦੇ ਵਿੱਚ ਰੋਜ਼ ਦੀ ਲੁੱਕ ਆਉਂਦੀ ਆ ਕਿ ਨਹੀਂ। ਸੋ ਤੁਸੀਂ ਦੇਖ ਰਹੇ ਹੋ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜੋ ਹੈ ਸਿੰਥੈਟਿਕ ਕੱਪੜੇ 'ਤੇ ਵੀ ਇਹਦੀ ਪ੍ਰੋਪਰ ਰੋਜ਼ ਦੀ ਲੁੱਕ ਆ ਗਈ ਆ। ਰੋਜ਼ ਦੀ ਲੁੱਕ ਰੈਡੀ ਹੋਣ ਤੋਂ ਬਾਅਦ ਉਹਦੇ ਵਿੱਚ ਤੁਸੀਂ ਪਰਲ, ਬਟਨ ਕੁਛ ਵੀ ਲਗਾ ਸਕਦੇ ਹੋ, ਲੇਕਿਨ ਆਪਣੇ ਕੋਲ ਇੱਕ ਫਲਾਰ ਪਿਆ ਸੀਗਾ ਔਰ ਉਹ ਫਲਾਰ ਆਪਾਂ ਇਹਦੇ ਵਿੱਚ ਲਗਾਤਾ ਹੈ ਔਰ ਬਾਜੂ ਦੀ ਜਿਹੜੀ ਲੁੱਕ ਆ ਉਹ 2 ਇਨ 1 ਹੋ ਗਈ।
ਰੋਜ਼ ਬਹੁਤ ਹੀ ਸੋਹਣਾ ਲੱਗ ਰਿਹਾ ਇਹਦੇ ਵਿੱਚ ਲੱਗਿਆ ਹੋਇਆ ਔਰ ਬਾਜੂ ਵੀ ਪ੍ਰੋਪਰ ਤਰੀਕੇ ਦੇ ਨਾਲ ਰੋਜ਼ ਦੀ ਸ਼ੇਪ 'ਚ ਬਣ ਚੁੱਕੀ ਹੈ। ਇਸ ਤੋਂ ਬਾਅਦ ਇਹਦੇ ਉੱਪਰ ਲਾਈਨਿੰਗ ਲਗਾਵਾਂਗੇ। ਲਾਈਨਿੰਗ ਲਗਾਉਣ ਤੋਂ ਬਾਅਦ ਜਿਹੜੀ ਆਪਣੀ ਬਾਜੂ ਆ ਉਹ ਰੈਡੀ ਹੋ ਗਈ। ਤੇ ਤੁਸੀਂ ਐਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ, ਸੋਹਣੇ ਸੋਹਣੇ ਨੈਕ ਦੇ, ਗਾਊਨ ਦੇ, ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਕੋਈ ਵੀ ਕੁਐਰੀ ਹੈ ਤਾਂ ਤੁਸੀਂ ਮੈਸੇਜ ਕਰਕੇ ਕੋਈ ਵੀ ਡਿਜ਼ਾਈਨ ਜਿਹੜਾ ਉਹ ਦੱਸ ਸਕਦੇ ਹੋ। ਸੋ ਜਿਹੜੀ ਵੀ ਤੁਹਾਡੀ ਡਿਮਾਂਡ ਹੋਏਗੀ, ਉਹ ਸਾਰੇ ਡਿਜ਼ਾਈਨਸ ਅਸੀਂ ਜਿਹੜੇ ਧਿਆਨ ਰੱਖ ਕੇ ਅਪਲੋਡ ਕਰਦੇ ਜਾਵਾਂਗੇ। ਸੋ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਾ, ਟ੍ਰਿਕ ਕਿਵੇਂ ਲੱਗੀ? ਅਗਰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਤੁਹਾਨੂੰ ਬਹੁਤ ਹੀ ਈਜ਼ੀ ਔਰ ਆਸਾਨ ਤਰੀਕੇ ਦੇ ਨਾਲ ਇਸ ਦੇ ਟ੍ਰਿਕਸ ਦੇ ਅਕੋਰਡਿੰਗ ਤੁਹਾਨੂੰ ਜਿਹੜਾ ਬਿਲਕੁਲ ਈਜ਼ੀ ਤਰੀਕੇ ਦੇ ਨਾਲ ਇਹਦੇ ਤੇ ਵੀਡੀਓਜ਼ ਜਿਹੜੇ ਉਹ ਮਿਲਦੇ ਰਹਿਣਗੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।